ਲੁਧਿਆਣਾ ਦੇ ਪੱਖੋਵਾਲ ਰੋਡ ਮਾਂ ਬਗਲਾਮੁਖੀ ਧਾਮ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ 243 ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ ਵਾ। ਇਸ ਧਾਮ ਦੀ ਕੀ ਵਿਸ਼ੇਸ਼ਤਾ ਹੈਗੀ ਆ, ਗੱਲਬਾਤ ਕਰਾਂਗੇ। ਮੇਰੇ ਨਾਲ ਮੰਦਿਰ ਦੇ ਜੋ ਸੇਵਾਦਾਰ ਨੇ, ਉਹ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ, ਮਾਂ ਬਗਲਾਮੁਖੀ ਦਾ ਇਹ ਮੰਦਿਰ ਹੈਗਾ ਵਾ। ਇਸ ਮੰਦਿਰ ਦੀ ਪੂਰੀ ਕੀ ਵਿਸ਼ੇਸ਼ਤਾ ਹੈਗੀ, ਪੂਰੀ ਗੱਲਬਾਤ ਕਰ ਲੈਂਦੇ ਆ। ਸਰ, ਮੰਦਿਰ ਦੇ ਵਿੱਚ ਅਖੰਡ ਮਹਾਯੱਗ ਸ਼ੁਰੂ ਹੋ ਚੁੱਕਾ ਹੈ ਵਾ, 243 ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ ਹੈਗਾ ਵਾ। ਮੰਦਿਰ ਦੀ ਥੋੜੀ ਜਿਹੀ ਜਾਣਕਾਰੀ ਦਿਓ ਕਿ ਮੰਦਿਰ ਦੀ ਕੀ ਵਿਸ਼ੇਸ਼ਤਾ ਹੈਗੀ ਹੈ, ਕਦੋਂ ਇਹ ਮੰਦਿਰ ਸਥਾਪਿਤ ਹੋਇਆ ਸੀ?
ਜੈ ਮਾਂ ਬਗਲਾਮੁਖੀ ਜੀ। ਇਹ ਮੰਦਿਰ ਦੀ ਸਥਾਪਨਾ 2014 ਚ ਹੋਈ ਸੀ ਜੀ। ਇੱਕ ਛੋਟੇ ਨੇ ਪ੍ਰੋਗਰਾਮ ਤੋਂ ਲੈ ਕੇ ਹੁਣ ਵਿਸ਼ਾਲ ਪ੍ਰੋਗਰਾਮ ਤੱਕ ਪਹੁੰਚ ਚੁੱਕੀ ਹੈ। ਇਹ ਮਾਂ ਬਗਲਾਮੁਖੀ ਜਿਹੜੀ ਮਾਤਾ ਦਾ ਸਥਾਪਨਾ ਹੈ, ਕਮਲ ਦੇ ਫੁੱਲ ਤੇ ਵਿਰਾਜਮਾਨ ਹੋਈ ਹੈ। ਵੈਸੇ ਹੀ 10 ਮਹਾਵਿਦਿਆ ਚੋਂ 8ਵੀਂ ਮਹਾਵਿਦਿਆ ਗਿਣੀ ਜਾਂਦੀ ਹੈ ਔਰ ਕਮਲ ਦੇ ਫੁੱਲ ਤੇ ਵਿਰਾਜਮਾਨ ਦਾ ਇਹ ਸਾਡੇ ਜਿਹੜੇ ਮਹੰਤ ਪ੍ਰਵੀਨ ਚੌਧਰੀ ਜੀ ਹੈ, ਉਹਨਾਂ ਦੇ ਮਤਲਬ ਸੋਚ ਇੱਦਾਂ ਦੀ ਸੀਗੀ ਕਿ ਇਹਨੂੰ ਤਾਂਤਰਿਕ ਦੀ ਦੇਵੀ ਕਿਹਾ ਜਾਂਦਾ ਹੈ। ਇਕੱਲੀ ਤਾਂਤਰਿਕ ਦੀ ਦੇਵੀ ਨਹੀਂ, ਹਰ ਤਰ੍ਹਾਂ ਦੀ ਇਹ ਸ਼ਤਰੂਨਾਸ਼ਕ, ਤੁਹਾਡੇ ਘਰ ਸੁੱਖ ਦੁੱਖ, ਕੋਈ ਸਵਾਸਥਿਕ ਦੀ, ਕੋਈ ਕਾਰੋਬਾਰ ਦੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ, ਉਹ ਇੱਥੇ ਹੱਲ ਹੁੰਦੀ ਹੈ। ਲੋਕਾਂ ਦਾ ਜਿਹੜਾ ਡਰ ਸੀਗਾ, ਕਈ ਲੋਕ ਡਰਦੇ ਸੀ ਤਾਂਤਰਿਕ ਦੀ ਦੇਵੀ ਕਰਕੇ ਲੋਕ ਨਹੀਂ ਕਿਤੇ ਆਉਂਦੇ ਜਾਂਦੇ ਸੀ। ਇਹ ਸਾਰਾ ਕੁਝ ਜਿਹੜਾ ਲੋਕਾਂ ਦੀ ਮੈਂਟੈਲਿਟੀ ਚੇਂਜ ਕਰਨ ਦਾ ਜਿਹੜਾ ਸਿਸਟਮ ਹੈਗਾ, ਉਹ ਮਹੰਤ ਪ੍ਰਵੀਨ ਚੌਧਰੀ ਦੀ ਔਰ ਮਿਸਿਸ ਛਤਵਾਲ ਦੀ ਸਿਸਟਮ ਦੇ ਨਾਲ ਇਹ ਚੇਂਜ ਹੋਇਆ।
ਸ਼ਾਇਦ ਇਹ ਪਹਿਲਾ ਮੰਦਿਰ ਹੋਵੇਗਾ ਜਿੱਥੇ ਕਮਲ ਦੇ ਫੁੱਲ ਤੇ ਬਿਰਾਜਮਾਨ ਆ ਮਾਂ ਬਗਲਾਮੁਖੀ।
ਹਾਂਜੀ, ਇਹ ਪਹਿਲਾ ਹੀ ਮੰਦਿਰ ਹੈ ਜੀ। ਜਦੋਂ ਇਹਨਾਂ ਦੀ ਸਥਾਪਨਾ ਹੋਈ, ਜਿੱਦਾਂ ਤੁਸੀਂ ਕਹਿ ਰਹੇ ਕਦੋਂ ਸਟਾਰਟ ਹੋਈ, 2014, ਇੱਕ ਛੋਟਾ ਇਹਨਾਂ ਬ੍ਰਿਕਸ਼ ਸੀਗਾ। ਉਹਨੇ ਤੁਸੀਂ ਦੇਖੋ, ਜਦੋਂ ਤੋਂ ਤੁਸੀਂ ਕਾਫੀ ਸਾਲਾਂ ਤੋਂ ਰੈਗੂਲਰ ਆ ਰਹੇ ਹੋ ਔਰ ਇੰਟਰਵਿਊ ਲੈ ਰਹੇ ਸਾਰਿਆਂ ਦੀ, ਔਰ ਇਸ ਟਾਈਮ ਬਰਗਦ ਦਾ ਇਹ ਬ੍ਰਿਕਸ਼ ਟਾਈਪ ਬਣ ਗਿਆ ਔਰ ਛੋਟੇ ਨੇ ਪ੍ਰੋਗਰਾਮ ਤੋਂ ਇਹ ਇਸ ਟਾਈਮ ਕਮ ਸੇ ਕਮ 6 ਗੁਣਾ ਵੱਡਾ ਹੋ ਚੁੱਕਾ। ਔਰ ਇਸ ਵਾਰੀ ਜਿਹੜਾ ਇਹਦਾ ਹਵਨ ਕੁੰਡ ਆ, ਉਹ 100 ਬਾਈ 108 ਬਾਈ 108 ਫੁੱਟ ਦਾ ਬਣਾਇਆ ਗਿਆ, ਜਿਹੜਾ ਸ਼ਾਇਦ ਨਾਰਥ ਇੰਡੀਆ 'ਚ ਜਾਂ ਕਿਤੇ ਵੀ ਨਹੀਂ ਹੋ ਸਕਦਾ ਇਹ। ਔਰ ਉਹਦੇ 'ਚ ਔਰ ਲੱਖਾਂ ਦੀ ਤਾਦਾਦ ਨਾਲ ਸੰਗਤ ਬੈਠਦੀ ਹੈ ਹਰ ਸਾਲ ਦੀ ਤਰ੍ਹਾਂ, ਔਰ ਹੁਣ ਵੀ ਸਾਨੂੰ ਤੀਸਰਾ ਦਿਨ ਅੱਜ ਦੀ ਤਰੀਕ 'ਚ, ਔਰ ਬਹੁਤ ਅੱਛਾ ਲੋਕ ਆ ਰਹੇ ਹੈ, ਆਹੂਤੀਆਂ ਪਾ ਰਹੇ ਹੈ ਔਰ ਦਿਨ ਰਾਤ ਇੱਥੇ ਲੰਗਰ ਚੱਲ ਰਿਹਾ।
ਸਪਤਾਹਿਕ ਜੱਗ ਵੀ ਹੁੰਦੇ ਇੱਥੇ ਹਰ ਵੀਰਵਾਰ ਦੀ ਵੀਰਵਾਰ?
ਹਰ ਵੀਰਵਾਰ 7 ਤੋਂ ਲੈ ਕੇ ਰਾਤੀ 11 ਵਜੇ ਤੱਕ ਸਪਤਾਹਿਕ ਜੱਗ ਹੁੰਦਾ ਹੈ। ਔਰ ਜੇ ਉਸ ਦੌਰਾਨ ਵੀ ਕਿਸੇ ਨੇ ਆਪਣਾ ਕੋਈ ਜੱਗ ਕਰਾਉਣਾ ਹੋਵੇ ਪਰਸਨਲ ਫੈਮਿਲੀ ਦਾ, ਉਹ ਵੀ ਇੱਥੇ ਸੁਵਿਧਾ ਦਿੱਤੀ ਗਈ ਹੈ। ਉੱਥੇ ਇੱਕ ਨੋਮੀਨਲ ਚਾਰਜਿਸ ਹੈ। ਉਹ ਇੱਥੇ ਪੁਰੋਹਿਤ ਬੈਠੇ ਹੁੰਦੇ, ਵਿਦਵਾਨ ਪੁਰੋਹਿਤ, ਉਹ ਤੁਹਾਡੇ ਪਰਿਵਾਰ ਦੇ ਤੁਹਾਡੇ ਕਾਮ ਦੇ ਹਿਸਾਬ ਨਾਲ ਇੱਥੇ ਯੱਗ ਕਰਦੇ ਆ।
ਅੱਛਾ, ਮਾਂ ਬਗਲਾਮੁਖੀ ਜਿਵੇਂ ਮੰਦਿਰ ਇੱਥੇ ਸਥਾਪਿਤ ਕੀਤਾ ਹੈ, ਬਾਹਰ ਹਨੂਮਾਨ ਜੀ ਦੀ ਇੱਕ ਪਾਸੇ ਮੂਰਤੀ, ਇੱਕ ਪਾਸੇ ਭੈਰੋ ਦੀ ਮੂਰਤੀ ਹੈਗੀ ਆ, ਥੋੜਾ ਇਸ ਦੇ ਬਾਰੇ ਵੀ ਵਿਸਥਾਰ ਜਾਣਕਾਰੀ ਦਿਓ, ਕੀ ਹੈ?
ਮਾਂ ਤੇ ਮਾਂ ਜਿਹੜੀ ਹੈ ਉਹ ਬਾਲਾ ਜੀ ਔਰ ਭੈਰੋ ਦੇ ਨਾਲ ਹੀ ਚੱਲਦੀ ਜੀ। ਜਿੱਥੇ ਦੋਨੇ ਹੋਣੇ ਉੱਥੇ ਹੀ ਮਾਂ ਦੀ ਸਥਾਪਨਾ ਹੋਣੀ ਹੈ ਜੀ। ਇਕੱਲੀ ਮਾਂ ਦੀ ਸਥਾਪਨਾ ਵਿੱਚ ਪੂਰਾ ਮੰਦਰ ਹੀ ਨਾ ਗਿਣਿਆ ਜਾਂਦਾ। ਇਸ ਕਰਕੇ ਦੀ ਸਥਾਪਨਾ ਤੋਂ ਕਰਨ ਤੋਂ ਬਾਅਦ ਹੀ, ਇਹਨਾਂ ਦੇ ਮੱਥਾ ਟੇਕਣ ਤੋਂ ਬਾਅਦ ਹੀ ਅਸੀਂ ਇਹਨਾਂ ਦੇ ਦਰਸ਼ਨ ਕਰਦੇ। ਇਹਦੇ 'ਚ ਤੁਸੀਂ ਦੇਖੋ, ਕੁਝ ਮੰਦਰਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸਰੂਪ ਰੱਖੇ ਜਾਂਦੇ। ਇਹਦੇ 'ਚ ਸਰਸਵਤੀ ਜੀ ਦਾ, ਕੁਬੇਰ ਜੀ ਦਾ, ਸ਼੍ਰੀ ਲਕਸ਼ਮੀ ਨਾਰਾਇਣ ਜੀ ਦਾ, ਸ਼੍ਰੀ ਗਣਪਤੀ ਜੀ ਦਾ, ਭੋਲੇਨਾਥ ਜੀ ਦਾ ਔਰ ਯੱਗ ਪੁਰਸ਼ ਭਗਵਾਨ ਜੀ ਦਾ ਵੀ ਇੱਥੇ ਸਥਾਪਨਾ ਕੀਤੀ ਗਈ ਹੈ। ਮਾਂ ਬਗਲਾਮੁਖੀ ਦੇ ਸਾਰੇ ਪ੍ਰੋਗਰਾਮ ਦੇ ਵਿੱਚ ਹੀ ਹੈ, ਜਿਹੜੇ ਕੁਝ ਸਿਸਟਮ ਦੇ ਹਿਸਾਬ ਨਾਲ ਇਹਨੂੰ ਜਿੱਦਾਂ ਜੋਤਿਸ਼ ਦੇ ਹਿਸਾਬ ਨਾਲ, ਔਰ ਜਿਹੜਾ ਇਹਦੇ ਮੰਦਰ ਦੀ ਸਥਾਪਨਾ ਦੀ ਜਿਹੜੀ ਡਿਗਰੀ ਹੈ, ਜਿੱਦਾਂ ਅਸੀਂ ਬਨਖੰਡੀ ਦੇਖਦੇ ਹਾਂ, ਜਿੰਨਾਂ ਦੀ ਡਿਗਰੀਆਂ ਉਹਦੀਆਂ ਨਾ, ਉਸੇ ਡਿਗਰੀ ਦੇ ਐਂਗਲ ਦੇ ਹਿਸਾਬ ਨਾਲ ਹੀ ਸਥਾਪਨਾ ਕੀਤੀ ਗਈ ਹੈ। ਇਹ ਵੀ ਜਿਹੜੀ ਸੋਚ ਸੀਗੀ ਮਿਸਟਰ ਛਤਵਾਲ ਦੀ, ਮਿਸਿਸ ਛਤਵਾਲ ਦੀ ਔਰ ਸਾਡੇ ਮਹੰਤ ਪ੍ਰਵੀਨ ਚੌਧਰੀ ਦੀ, ਇਹ ਸਾਰੀਆਂ ਡਿਗਰੀਆਂ ਮਾਪ ਕੇ ਹੀ ਕੀਤੀ ਗਈ ਹੈ ਕਿ ਇਹਦੀ ਜਿਹੜੀ ਪੋਜ਼ਿਟਿਵਨੈਸ ਹੈ, ਜਿੱਦਾਂ ਕਹਿੰਦੇ ਨੇ ਬੜੀ ਸੰਗਤ ਛੋਟੀ ਨਹੀਂ, ਸੰਗਤ ਐਡੀ ਦੂਰੋਂ ਲੁਧਿਆਣੇ ਤੋਂ 20 ਕਿਲੋਮੀਟਰ ਬਾਹਰ ਹੋਣ ਦੇ ਬਾਵਜੂਦ ਲੱਖਾਂ ਦੀ ਤਾਦਾਦ ਨਾਲ ਦੁਨੀਆ ਆਉਣਾ, ਇਹ ਵੀ ਕਿਸੇ ਦੀ ਕੋਈ ਮਨੋਕਾਮਨਾ ਪੂਰੀ ਹੁੰਦੀ ਤਦ ਹੀ ਆਉਂਦਾ ਜੀ।
ਕਹਿੰਦੇ ਵੀ ਖਾਸੀਅਤ ਹੈ ਕਿ ਹਿੰਦੂ ਤੇ ਸਿੱਖ ਪਰਿਵਾਰ ਮਿਲ ਕੇ ਇਸ ਮੰਦਿਰ ਨੂੰ ਚਲਾਉਂਦੇ ਨੇ।
ਹਾਂਜੀ, ਇਹ ਸਾਂਝਾ ਹੈ ਜੀ, ਕੋਈ ਕਿਸੇ ਧਰਮ ਦੇ ਨਾਲ ਇਹ ਸੰਬੰਧਿਤ ਨਹੀਂ ਹੈ। ਇੱਥੇ ਹਰ ਧਰਮ ਦਾ welcome. ਔਰ ਹਿੰਦੂ ਸਿੱਖ ਜਿਹੜੀ ਤੁਸੀਂ ਗੱਲ ਕਰ ਰਹੇ ਹੈ, ਵੈਸੇ ਹੀ ਭਾਈਚਾਰੇ ਸ਼ੁਰੂ ਤੋਂ ਪੰਜਾਬ 'ਚ ਤੁਹਾਨੂੰ ਪਤਾ ਕਿ ਕਿਸੇ ਲਈ ਹਿੰਦੂਆਂ ਦੇ ਵਿੱਚ ਵੀ ਤੇ ਇੱਕ ਵੱਡਾ ਭਰਾ ਸਰਦਾਰ ਹੀ ਗਿਣਿਆ ਜਾਂਦਾ ਸੀ। ਅੱਜ ਵੀ ਇਹੀ ਸਿਸਟਮ ਹੈ ਜੀ। ਸਾਡੇ ਮਿਸਟਰ ਛਤਵਾਲ ਜੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ, ਮਹੰਤ ਪ੍ਰਵੀਨ ਚੌਧਰੀ ਜੀ ਸਾਡੇ ਰਾਜਸਥਾਨੀ ਹੈ ਪਰ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ, ਔਰ ਜਿੰਨੀ ਵੀ ਸੰਗਤ ਹੈ ਉਹ ਸਾਰੀ ਹਿੰਦੂ ਜਾਂ ਸਿੱਖ ਦੀ ਜਿਹੜੀ ਹੈਗੀ ਹੈ, ਸਾਰਿਆਂ ਦਾ ਇਕੱਠ ਹੈ ਪੂਰਾ।
ਸਰ, ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਣਗੇ, 243 ਘੰਟੇ ਦਾ ਅਖੰਡ ਮਹਾਯੱਗ, ਹਰ ਸਾਲ ਇਸ ਦੇ ਵਿੱਚ ਵ੍ਰਿੱਧੀ ਕੀਤੀ ਜਾਂਦੀ ਹੈ। ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਨੇ ਹੁਣ ਕੀਤੇ ਗਏ ਨੇ?
ਪੂਰੀ ਵਿਵਸਥਾ ਹੈਗੀ ਹੈ ਜੀ। ਬਾਹਰੋਂ ਐਂਟਰੈਂਸ ਤੋਂ ਤੁਸੀਂ ਆਪ ਦੇਖ ਲਓ, ਪਾਰਕਿੰਗ ਦੇ ਵਿੱਚ ਸਮਝ ਲਓ ਕਿ ਬਹੁਤ ਵੱਡਾ ਏਰੀਆ ਪਾਰਕਿੰਗ ਦਾ ਹੈਗਾ। ਉਹਦੇ 'ਚ ਅਸੀਂ ਡਿਫਰੈਂਟ ਡਿਫਰੈਂਟ ਜਿਵੇਂ ਵੀਆਈਪੀ ਹੈ ਉਹਨਾਂ ਦੀ ਪਾਰਕਿੰਗ, ਵੀਆਈਪੀ ਮਤਲਬ ਜਿਹੜੇ ਸਾਡੇ ਸੇਵਕ ਨੇ, ਅਸੀਂ ਉਹਨਾਂ ਨੂੰ ਵੀਆਈਪੀ ਕਹਿੰਦੇ ਹਾਂ। ਜਿਵੇਂ ਸੇਵਕ ਨੇ ਫਟਾਫਟ ਅੰਦਰ ਆਉਣਾ, ਉਹਦੇ ਲਈ ਪਾਰਕਿੰਗ ਦੀ ਅਲੱਗ ਵਿਵਸਥਾ ਹੈ। ਕੋਈ ਬੱਸਾਂ ਤੇ ਆ ਰਹੇ, ਬੱਸਾਂ ਦੀ ਅਲੱਗ ਹੈਗਾ, ਥ੍ਰੀ ਵੀਲਰ ਹੈ ਉਹਦੀ ਅਲੱਗ ਹੈ। ਪਾਰਕਿੰਗ ਦੀ ਬਹੁਤ ਵਿਵਸਥਾ। ਫਿਰ ਮੰਦਰ ਦੇ ਪ੍ਰਾਂਗਣ 'ਚ ਆਪਾਂ ਆ ਗਏ, ਆਉਂਦੇ ਆ ਸਾਰੀ ਬੈਠਣ ਦੀ ਉੱਠਣ ਦੀ ਸਾਰੀ ਵਿਵਸਥਾ ਹੈਗੀ ਆ। ਮਤਲਬ ਸ਼ੁਰੂ ਤੋਂ ਲੈ ਕੇ ਐਂਡ ਲੰਗਰ ਘਰ ਤੱਕ ਪੂਰੀ ਵਿਵਸਥਾ ਹੈਗੀ ਆ। 50,000 ਬੰਦਾ ਐਟ ਅ ਟਾਈਮ ਮੰਦਰ ਜਾ ਸਕਦਾ, ਕੋਈ ਪ੍ਰੋਬਲਮ ਨਹੀਂ ਹੋਏਗੀ ਉਹਨੂੰ। ਇੰਨੀ ਦੂਰੋਂ ਆਉਣਾ, ਦੇਖੋ ਜੀ, ਬਾਹਰੋਂ ਮੂਵਮੈਂਟ ਕਰਕੇ ਐਂਡ ਤੱਕ ਲੰਗਰ ਖਾਣ ਤੱਕ ਉਹਨੂੰ 1 ਘੰਟੇ ਦਾ ਟਾਈਮ ਚਾਹੀਦਾ ਮਿਨੀਮਮ। ਜਿਹੜੀ ਸੰਗਤ ਬਾਹਰੋਂ ਆਉਂਦੀ ਹੈ, ਮੰਦਰ ਐਂਟਰ ਕਰਦੀ ਹੈ, ਮਹਾਮਾਈ ਨੂੰ ਮੱਥਾ ਟੇਕਦੀ ਹੈ, ਨਾਰੀਅਲ ਕੁੰਡ ਨਾਰੀਅਲ ਲਗਾਉਂਦੀ ਹੈ, ਹਵਨ ਕੁੰਡ ਤੇ ਸਮੱਗਰੀ ਪਾਉਂਦੀ ਹੈ, ਪਿੱਛੇ ਲੰਗਰ ਪ੍ਰਸ਼ਾਦ ਗ੍ਰਹਿਣ ਕਰਦੀ ਹੈ, ਉਹਨੂੰ 1 ਘੰਟਾ ਲੱਗਦਾ। ਔਰ 50,000 ਬੰਦੇ ਦੀ ਵਿਵਸਥਾ ਤੇ ਹੈਗੀ ਹੈ। ਹੁਣ ਕੱਲ੍ਹ ਵੀਰਵਾਰ ਸੀਗਾ, ਘੱਟੋ ਘੱਟ 38-40 ਹਜ਼ਾਰ ਬੰਦਾ ਦੀ ਕੱਲ੍ਹ ਮੂਵਮੈਂਟ ਸੀਗੀ ਇੱਥੇ, ਕਿਉਂਕਿ ਸਾਨੂੰ ਉਸ ਤੋਂ ਧਾਗੇ ਤੋਂ ਕਾਊਂਟ ਹੋ ਜਾਂਦਾ, ਕਿਉਂਕਿ ਧਾਗਾ ਹਰ ਬੰਦਾ ਬਣਵਾਉਂਦਾ, ਸਾਨੂੰ ਉਹਦੀ ਕਾਊਂਟਿੰਗ ਪਤਾ ਕਿੰਨੀ ਮੂਵਮੈਂਟ ਹੈਗੀ ਹੈ। ਇਸ ਕਰਕੇ ਇੱਥੇ ਮਹਾਮਾਈ ਦੀ ਬਹੁਤ ਕਿਰਪਾ ਹੈ, ਸਾਨੂੰ ਰਸ਼ ਦੀ ਕੋਈ ਟੈਨਸ਼ਨ ਨਹੀਂ ਹੈਗੀ, ਜਿੰਨੀ ਮਰਜ਼ੀ ਸੰਗਤ ਆਵੇ।
ਸਰ, ਕਿਸ ਤਰ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਮੰਦਿਰ ਦੇ ਵਿੱਚ ਆ ਕੇ? ਤੇ ਮੰਦਿਰ ਦੇ ਵਿੱਚ ਜਿਹੜਾ ਵੀ ਚਲਾ ਗਿਆ, ਵੈਸੇ ਤਾਂ ਮਨੋਕਾਮਨਾ ਪੂਰੀ ਹੁੰਦੀ ਹੈ, ਪਰ ਬਗਲਾਮੁਖੀ ਧਾਮ ਦੇ ਵਿੱਚ ਕਿਸ ਤਰ੍ਹਾਂ ਦੀ ਮਨੋਕਾਮਨਾ ਮਾਂ ਪੂਰੀ ਕਰਦੀ ਹੈਗੀ?
ਜੈ ਮਾਤਾ ਦੀ। ਮਾਂ ਬਗਲਾਮੁਖੀ ਤੰਤਰ ਸਾਧਨਾ ਦੀ, ਜਿੱਦਾਂ ਕਿ ਹਾਂਡਾ ਸਾਹਿਬ ਨੇ ਦੱਸਿਆ, ਤੰਤਰ ਸਾਧਨਾ ਦੀ ਦੇਵੀ ਹੈ ਔਰ ਇਹ ਇਨਸਟੈਂਟ ਰਿਜ਼ਲਟ ਦਿੰਦੀ ਹੈ। ਤੰਤਰ ਸਾਧਨਾ ਦਾ ਮਤਲਬ ਹੀ ਹੁੰਦਾ ਕਿ ਆਪਾਂ ਜਦੋਂ ਤੰਤਰ ਸਾਧਨਾ ਕੋਈ ਵੀ ਕਰਦੇ ਹਾਂ ਤਾਂ ਸਾਨੂੰ ਇਨਸਟੈਂਟ ਰਿਜ਼ਲਟ ਮਿਲਦਾ। ਮੈਂ ਕਹਿੰਦਾ ਇਨਸਟੈਂਟ ਰਿਜ਼ਲਟ ਮਿਲਦਾ। ਮੈਂ ਪਿਛਲੇ 10 ਸਾਲਾਂ ਤੋਂ ਇੱਥੇ ਸੇਵਾ ਨਿਭਾ ਰਿਹਾ ਔਰ ਜੋ ਵੀ ਵਿਅਕਤੀ, ਜੋ ਵੀ ਸ਼ਰਧਾਲੂ ਇੱਥੇ ਜੁੜਦਾ ਹੈ, ਉਹ ਜੁੜਦਾ ਚਲੇ ਜਾ ਰਿਹਾ। ਮਤਲਬ ਕਿ ਇੱਕ ਹੁੰਦਾ ਨਾ ਕਿ ਆਪਾਂ ਇੱਕ ਯੱਗ 'ਚ ਆਹੂਤੀ ਪਾਉਂਦੇ ਹਾਂ ਔਰ ਉਹ ਤੋਂ ਆਪਾਂ ਕਹਿੰਦੇ ਹਾਂ, ਹਾਂਜੀ ਅਸੀਂ ਉਸ ਤੋਂ ਅਲੱਗ ਹੋ ਗਈ ਆ, ਸਾਡੀ ਪੂਰਤੀ ਹੋ ਗਈ। ਪਰ ਇੱਥੇ ਜਿਹੜਾ ਵੀ ਆਉਂਦਾ ਉਹ ਜੁੜਦਾ ਚਲੇ ਜਾਂਦਾ। ਪਤਾ ਨਹੀਂ ਕੀ ਸ਼ਕਤੀ ਹੈ ਮਹਾਮਾਈ ਦੀ ਕਿ ਇੱਥੇ ਜੁੜਾਅ ਬਹੁਤ ਹੈ ਜਨਤਾ ਦਾ ਤੇ ਬਹੁਤ ਬਹੁਤ ਬਹੁਤ, ਮੈਂ ਕਹਿੰਦਾ ਲੋਕਾਂ ਦੀ, ਸ਼ਰਧਾਲੂਆਂ ਦੀ, ਬਹੁਤ ਲੋਕ ਆਉਂਦੇ ਆਪਣੀ ਆਸਥਾ ਮਨੋਕਾਮਨਾ ਲੈ ਕੇ, ਉਹਨਾਂ ਦੀ ਪੂਰੀ ਹੁੰਦੀ ਹੈ।
ਐਸਾ ਕੀ ਮੈਸੇਜ ਦੇਣਾ ਚਾਹੋਗੇ? ਅਖੰਡ ਮਹਾਯੱਗ ਚੱਲ ਰਿਹਾ ਵਾ, ਕੀ ਮੈਸੇਜ ਦੇਣਾ ਚਾਹੋਗੇ ਸ਼ਰਧਾਲੂਆਂ ਲਈ? ਕਿਸ ਤਰ੍ਹਾਂ ਇੱਥੇ ਪਹੁੰਚਣ, ਕੀ ਇੰਤਜ਼ਾਮ ਉਹਨਾਂ ਵਾਸਤੇ ਹੈਗੇ ਨੇ?
ਇੰਤਜ਼ਾਮ ਹੁਣ ਤੋਂ ਔਲਾ ਕੈਬ ਵੀ ਆਉਣਾ ਸ਼ੁਰੂ ਹੋ ਗਈ ਜੀ, ਪਹਿਲੇ ਨਹੀਂ ਆਉਂਦੇ ਸੀ। ਹੁਣ ਕੁਝ ਪ੍ਰਾਈਵੇਟ ਗੱਡੀਆਂ ਲਗਾਈਆਂ ਗਈਆਂ B7 ਚੌਂਕ ਤੋਂ, ਜਿਹੜੀਆਂ ਸ਼ਰਧਾਲੂਆਂ ਨੂੰ ਲੈ ਕੇ ਇੱਥੇ ਡਰੋਪ ਕਰਦੀਆਂ ਔਰ ਕੁਝ ਤੋਂ ਚਲੇ ਜਾਂਦੀਆਂ। ਕੁਝ ਧਾਮ ਵੱਲੋਂ ਵੀ ਗੱਡੀਆਂ ਪ੍ਰੋਵਾਈਡ ਕੀਤੀਆਂ ਗਈਆਂ। ਕੁਝ ਸੇਵਾਦਾਰ ਜਿਹੜੇ ਬਜ਼ੁਰਗ ਹੈ ਜਾਂ ਕੁਝ ਸੇਵਾਦਾਰਾਂ ਦੇ ਪਰਿਵਾਰ ਹੈ ਜਾਂ ਕੋਈ ਵੀ ਹੈ, ਉਹਨੂੰ ਡਰੋਪ ਕਰਨ ਦੀ ਜਿਹੜੀ ਸਾਰੀ B7 ਚੌਂਕ ਤੱਕ ਉਹ ਫੈਸਿਲਿਟੀ ਦਿੱਤੀ ਗਈ ਹੈ। ਜੇ ਕਿਸੇ ਨੂੰ ਕੋਈ ਜ਼ਰੂਰਤ ਹੋਵੇ, ਧਾਮ ਵੱਲੋਂ ਪ੍ਰੋਵਾਈਡ ਕੀਤੀ ਗਈ ਹੈ। ਬਾਕੀ ਤੁਸੀਂ ਜਦੋਂ ਇਹ ਕਹਿ ਰਹੇ ਹੈ ਕਿ ਇਹਦਾ ਕੀ ਬੈਨੀਫਿਟ ਹੈ, ਬੈਨੀਫਿਟ ਇਹਦੇ 'ਚ ਇਹ ਹੈ ਜੀ ਕਿ ਜਦੋਂ ਇਹ ਯੱਗ ਹੁੰਦਾ ਹੈ, ਇਸ ਦਾ ਅਸੀਂ ਪਹਿਲੇ ਐਟਮੋਸਫੇਅਰ, ਜਿਹੜੀ ਇਹਦੀ ਐਨਵਾਇਰਮੈਂਟ ਹੈ, ਉਹ ਚੈੱਕ ਕਰਾਉਂਦੇ ਹਾਂ ਔਰ ਉਸ ਤੋਂ ਬਾਅਦ ਜਦੋਂ ਇਹਦਾ ਦੁਬਾਰਾ ਤੋਂ ਚੈੱਕ ਹੁੰਦਾ, ਉਹਦੇ 'ਚ ਬਹੁਤ ਜ਼ਿਆਦਾ ਪੋਜ਼ਿਟਿਵਨੈਸ ਆਉਂਦੀ ਹੈ। ਐਨਵਾਇਰਮੈਂਟ ਵਧੀਆ ਹੋਣ ਕਰਕੇ ਇਹ ਸਿਰਫ ਇਕੱਲਾ ਸਿੰਗਲਾ ਇਨਕਲੇਵ ਪੱਖੋਵਾਲ ਰੋਡ ਦਾ ਨਹੀਂ, ਲੁਧਿਆਣੇ ਦਾ ਵੀ ਐਨਵਾਇਰਮੈਂਟ ਚੇਂਜ ਕਰਨ ਲਈ ਸਾਡੇ ਮਹੰਤ ਪ੍ਰਵੀਨ ਚੌਧਰੀ ਬੜੇ ਵੱਡਾ ਪ੍ਰਯਾਸ ਕਰ ਰਹੇ ਹੈ। ਇਸ ਕਰਕੇ ਡੇ ਬਾਈ ਡੇ ਜਿਹੜੀ ਸੰਗਤ ਵਧ ਰਹੀ ਹੈ, ਉਹ ਲੱਖਾਂ ਦੀ ਤਾਦਾਦ ਨਾਲ ਹੀ ਵਧ ਰਹੀ ਹੈ। ਔਰ ਇਸ ਵਾਰੀ ਪ੍ਰੋਗਰਾਮ ਐਡਾ ਵੱਡਾ ਹੋ ਗਿਆ ਕਿ ਅੱਗੇ ਸੀਗਾ ਕਿ ਚਲੋ 20-25 ਹਜ਼ਾਰ ਬੰਦਾ ਪਤਾ ਲੱਗਦਾ ਸੀ ਕੋਈ ਆਇਆ। ਹੁਣ ਜਿੱਦਾਂ ਸਾਡੇ ਗੌਤਮ ਜੀ ਨੇ ਕਿਹਾ ਕਿ 50,000 ਬੰਦਾ ਵੀ ਐਟ ਅ ਟਾਈਮ ਆ ਜਾਵੇ ਔਰ ਕੋਈ ਕਿਸੇ ਤਰ੍ਹਾਂ ਦੀ ਧੱਕਾ ਮੁੱਕੀ ਨਹੀਂ। ਔਰ ਸਭ ਤੋਂ ਪਲੱਸ ਪੁਆਇੰਟ ਇੱਥੇ ਕਿ ਡਿਸਪਲਿਨ ਇੱਦਾਂ ਦਾ ਹੈ ਕੋਈ ਕਿਸੇ ਨੂੰ ਵੀ ਅੱਜ ਤੱਕ ਪਿਛਲੇ ਤੁਸੀਂ ਦੇਖੋ 2014 ਤੋਂ ਕਿਸੇ ਦੀ ਚੱਪਲ ਤੇ ਚੋਰੀ ਹੋਣ ਨਹੀਂ ਦਿੱਤੀ ਜੀ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ।
ਇਹ ਮੈਂ ਵੀ ਦੇਖਿਆ, ਬੜੇ ਖਾਸ ਇੰਤਜ਼ਾਮ ਤੁਸੀਂ ਕੀਤੇ ਹੁੰਦੇ ਨੇ, ਹਰ ਇੱਕ ਪਹਿਲੂ ਦਾ ਇੰਤਜ਼ਾਮ ਜਿਹੜਾ ਕੀਤਾ ਤੁਸੀਂ।
ਔਰ ਸਭ ਤੋਂ ਪਲੱਸ ਪੁਆਇੰਟ ਹੈ ਜੀ, ਕੋਈ ਵੀ ਪੇਡ ਵਰਕਰ ਨਹੀਂ ਹੈ। ਸਾਰੇ ਕੋਈ ਬਿਜ਼ਨਸਮੈਨ ਹੈ, ਕੋਈ ਜੌਬ ਹੈ, ਕੋਈ IAS ਹੈ, ਕੋਈ IPS ਹੈ।
ਹਰ ਕੋਈ ਡਾਕਟਰ ਹੈ, ਈਵਨ ਡਾਕਟਰ ਬਲਦੀਪ ਵੀ ਸਾਡੇ ਟਰਸਟੀ ਹੈ। ਤੁਸੀਂ ਸਮਝ ਸਕਦੇ, ਡਾਕਟਰ ਬਲਦੀਪ ਕੋਲ ਵੀ ਟਾਈਮ ਨਹੀਂ ਹੁੰਦਾ ਲੁਧਿਆਣੇ, ਜੇ ਉਹ ਬੰਦਾ ਸੇਵਾ ਕਰ ਸਕਦਾ ਤੇ ਬਾਕੀ ਲੁਧਿਆਣੇ ਤੁਸੀਂ ਸਮਝ ਸਕਦੇ ਕਿੱਦਾਂ ਕਿੱਦਾਂ ਦੇ ਬੰਦੇ ਧਾਮ ਨਾਲ ਜੁੜੇ ਆ। ਔਰ ਜੁੜਨ ਇਹ ਲੋਕਾਂ ਦੀ ਸੇਫਟੀ ਸਿਕਿਉਰਿਟੀ ਕਰਕੇ ਹੀ ਲੋਕ ਇੱਥੇ ਆ ਰਹੇ ਕਿ ਬਾਕੀ ਜੋ ਪਾਸੇ ਧੱਕਾ ਮੁੱਕੀ ਹੋ ਸਕਦੀ, ਇੱਥੇ ਕੋਈ ਧੱਕਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਉਨੀ ਇੱਕੀ ਨਹੀਂ। ਹਰ ਬੰਦੇ ਨੂੰ ਰਿਸਪੈਕਟ ਦਿੱਤੀ ਜਾਂਦੀ ਹੈ, ਚਾਹੇ ਛੋਟਾ ਹੋਵੇ, ਵੱਡਾ ਹੋਵੇ, ਕਿ ਕੋਈ ਰੋਕ ਟੋਕ ਨਹੀਂ। ਉਹ ਦਿਨ ਰਾਤ ਅਟੂਟ ਲੰਗਰ ਚੱਲਦਾ। ਜਿਹੜਾ ਅਟੂਟ ਲੰਗਰ ਵੀ ਚੱਲਦਾ ਨਾ, ਉਹ ਵਿਆਹ ਵਰਗਾ ਹੀ ਹੈ, ਆਮ ਲੰਗਰ ਨਹੀਂ ਹੈ। ਤੁਸੀਂ ਕਿਸੇ ਵੇਲੇ ਹੁਣ ਇੰਟਰਵਿਊ ਲਾਈ ਰਹੇ ਤੇ ਕਰੀ ਇਹਨਾਂ ਨੂੰ ਨਿਗਾਹ ਮਰਵਾ ਕੇ ਦਿਖਾਓ ਪਬਲਿਕ ਨੂੰ। ਇਸ ਸਾਰੇ ਸਾਰੇ ਸ਼ਹਿਰ ਵਾਸੀਆਂ ਨੂੰ ਖੁੱਲ੍ਹਾ ਸੱਦਾ ਹੈ ਕਿ ਆਓ, ਦਿਨੇ ਆਓ, ਰਾਤ ਆਓ, ਜਦੋਂ ਮਰਜ਼ੀ ਆਓ, ਸਵਾਗਤ ਹੈ। 21 ਤਰੀਕ ਸ਼ਾਮੀ 8 ਵਜੇ ਸਮਾਪਤੀ ਹੈ ਤੇ ਇਸ ਕਰਕੇ 21 ਤਰੀਕ ਤੋਂ ਪਹਿਲੇ ਪਹਿਲੇ ਜਦੋਂ ਮਰਜ਼ੀ ਆਓ, ਸਭ ਪਰਿਵਾਰ ਆਓ, ਸਵਾਗਤ ਹੈ ਜੀ ਸਾਰਿਆਂ ਨੂੰ, ਦਿਲ ਖੋਲ੍ਹ ਕੇ ਸਵਾਗਤ ਹੈ ਜੀ। ਜੈ ਮਾਂ।
ਤਾਂ ਬਿਲਕੁਲ ਮਾਂ ਬਗਲਾਮੁਖੀ ਧਾਮ ਦੀ ਇੱਕ ਵਾਰ ਫਿਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਸ ਮੰਦਿਰ ਦੀ ਜਿਹੜੀ ਸਥਾਪਨਾ ਵਾ, ਤੁਹਾਨੂੰ ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈ, ਮੰਦਿਰ ਦੀ ਸ਼ੁਰੂਆਤ ਕਦੋਂ ਹੋਈ ਸੀ। ਤਾਂ ਇਹ ਮੰਦਿਰ ਦੇ ਵਿੱਚ 243 ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ। ਜਿਵੇਂ ਦੱਸਿਆ ਕਿ ਹਰ ਸਾਲ ਜਿਹੜੀ ਇਸ ਦੇ ਵਿੱਚ ਵ੍ਰਿੱਧੀ ਕੀਤੀ ਜਾਂਦੀ ਹੈ, ਪਰ ਇਸ ਸਾਲ ਵੀ ਜਿਹੜਾ ਵਾ ਜੋ ਥੋੜ੍ਹੀ ਵ੍ਰਿੱਧੀ ਕੀਤੀ ਗਈ ਹੈ। 11 ਫਰਵਰੀ ਤੋਂ ਇਹ ਅਖੰਡ ਮਹਾਯੱਗ ਸ਼ੁਰੂ ਹੋਇਆ, 21 ਫਰਵਰੀ ਤੱਕ ਇਹ ਅਖੰਡ ਮਹਾਯੱਗ ਜਿਹੜਾ ਵਾ ਚੱਲੇਗਾ।